ਸ਼੍ਰੀ ਕ੍ਰਿਸ਼ਨ ਬਾਲ ਯੁਵਾ ਸਭਾ ਕਟਰਾ ਦੁੱਲੋ ਵੱਲੋਂ ਮਹਾਨੌਮੀ ਦੇ ਮੌਕੇ ਤੇ ਗੌਰ ਜੀ ਦੇ ਮੰਦਿਰ ਤੋਂ ਪ੍ਰਧਾਨ ਮਨੀਸ਼ ਕੁਮਾਰ ਦੀ ਪ੍ਰਧਾਨਗੀ ਹੇਠ 25ਵੀਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਇਸ ਮੌਕੇ ਮੁੱਖ ਮਹਿਮਾਨਾਂ ਵਿੱਚ ਸਾਂਸਦ ਗੁਰਜੀਤ ਸਿੰਘ ਔਜਲਾ, ਭਾਜਪਾ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ, ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ, ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ, ਵਿਧਾਇਕ ਡਾਕਟਰ ਅਜੇ ਗੁਪਤਾ, ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀ ਕਾਂਤਾ ਚਾਵਲਾ, ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ, ਭਾਜਪਾ ਨੇਤਾ ਅਮਰਪਾਲ ਸਿੰਘ ਬੋਨੀ ਅਜਨਾਲਾ, ਆਮ ਆਦਮੀ ਪਾਰਟੀ ਦੇ ਪ੍ਰਧਾਨ ਭਾਨੀਸ਼ ਅਗਰਵਾਲ, ਪ੍ਰਧਾਨ ਡਾਕਟਰ ਵਿਨੀਤ ਸਰੀਨ, ਕੌਂਸਲਰ ਵਿਕਾਸ ਸੋਨੀ ਮੌਜੂਦ ਸਨ। ਮਹੇਸ਼ ਖੰਨਾ, ਅਰੁਣ ਕੁਮਾਰ ਪੱਪਲ, ਮਜੀਠ ਮੰਡੀ ਦੇ ਪ੍ਰਧਾਨ ਅਨਿਲ ਮਹਿਰਾ, EMC group of hospitals ਦੇ ਚੇਅਰਮੈਨ ਪਵਨ ਅਰੋੜਾ, ਭਗਤ ਮੋਹਨ ਲਾਲ, ਮਹੰਤ ਦੁਰਗਾ ਦਾਸ, ਰਾਘਵ ਸੇਠ, ਗੁਰਦੇਵ ਸਿੰਘ ਦਾਰਾ, ਰਾਕੇਸ਼ ਵੈਦਿਆ, ਸੰਜੇ ਸ਼ਰਮਾ, ਰੋਬਿਨ ਮਹਿਰਾ, ਸੰਦੀਪ ਸਿੱਪੀ, ਰਵੀ ਨੰਦਾ, ਸੰਜੀਵ ਅਰੋੜਾ, ਰਮੇਸ਼ ਡੋਗਰਾ, ਰਮਨ ਬਾਵਾ ਅਤੇ ਸ਼ਹਿਰ ਦੇ ਪ੍ਰਮੁੱਖ ਲੋਕ ਅਤੇ ਇਲਾਕੇ ਦੇ ਵਸਨੀਕ ਵੀ ਮੌਜੂਦ ਸਨ। ਹਿੰਦੂ ਕਾਲਜ ਦੇ ਬਾਹਰ ਸਟੇਜ ਤੇ ਮਹਿਮਾਨਾਂ ਦਾ ਸਵਾਗਤ ਕੀਤਾ ਗਿਆ। ਇਸ ਸ਼ੋਭਾ ਯਾਤਰਾ ਵਿੱਚ ਸੈਕਟਰੀ ਪੰਕਜ ਡੋਗਰਾ, ਕੈਸ਼ੀਅਰ ਲਵ ਖੰਨਾ, ਮਹੰਤ ਸੌਰਵ ਕੁਮਾਰ, ਰਾਜਨ ਕੁਮਾਰ, ਰਮਨ ਕੁਮਾਰ, ਅਦਿੱਤਿਆ ਸੂਰੀ, ਰਾਜਕੁਮਾਰ ਰਾਜੂ, ਸਾਹਿਲ ਸਮੇਤ ਸੰਗਤਾਂ ਮੌਜੂਦ ਸਨ।
ਸ਼੍ਰੀ ਕ੍ਰਿਸ਼ਨ ਬਾਲ ਯੰਗ ਸਭਾ ਵੱਲੋਂ ਅੱਜ ਪੰਜਵੀਂ ਜਿਹੜੀ ਆ ਮਹਾ ਰਾਮਨੌਮੀ ਦੇ ਉਪਲਕਸ਼ ਦੇ ਵਿੱਚ ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿੱਥੇ ਮੈਂ ਸਾਰੀਆਂ ਸੰਗਤਾਂ ਨੂੰ ਇਸ ਪਵਿੱਤਰ ਦਿਹਾੜੇ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ, ਉੱਥੇ ਹੀ ਆਪਣੇ ਇਹ ਨੌਜਵਾਨ ਭਰਾਵਾਂ ਦਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਬਹੁਤ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ, ਵਿਸ਼ਵਾਸ ਦੇ ਨਾਲ ਪਿਛਲੇ 25 ਸਾਲ ਤੋਂ ਲਗਾਤਾਰ ਇਸ ਸੰਕਲਪ ਨੂੰ ਦੁਹਰਾਉਂਦੇ ਨੇ। ਹਰ ਸਾਲ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੇ ਉਪਲਕਸ਼ ਦੇ ਵਿੱਚ ਜਿਹੜਾ ਸਾਡਾ ਹੁਣ ਅੱਗੇ ਦੁਸ਼ਹਿਰਾ ਆ ਰਿਹਾ, ਫਿਰ ਦੀਵਾਲੀ ਆ ਰਹੀ ਆ, ਬੜੀ ਸ਼ਰਧਾ ਭਾਵਨਾ ਦੇ ਨਾਲ ਸਾਰੇ ਸ਼ਹਿਰ ਦੇ ਵਿੱਚ ਇਹ ਜਿਹੜੀ ਸ਼ੋਭਾ ਯਾਤਰਾ ਕੱਢੀ ਜਾਂਦੀ ਆ। ਮੈਂ ਸਾਰੇ ਇੱਕ ਇੱਕ ਦਾ ਨਾਂ ਲਵਾਂਗਾ, ਗਲਤੀ ਹੋਏਗੀ। ਸਾਰੇ ਹੀ ਇਹ ਨੌਜਵਾਨ ਆਪਣੇ ਵੀਰਾਂ ਦਾ ਧੰਨਵਾਦੀ ਹਾਂ ਕਿ ਜਿਹੜੇ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਮੈਨੂੰ ਵੀ ਇੱਥੇ ਬੁਲਾ ਕੇ ਇੱਥੇ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਆਪਣਾ ਮਸਤਕ ਨਿਵਾਉਣ ਦਾ ਮੌਕਾ ਦਿੰਦੇ ਨੇ। ਮੈਂ ਇਹਨਾਂ ਦਾ ਧੰਨਵਾਦੀ ਹਾਂ।
ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਮੈਂ ਪੂਰੇ ਦੇਸ਼ ਵਾਸੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ ਔਰ ਪੂਰੇ ਸ਼ਹਿਰ ਵਾਸੀਆਂ ਨੂੰ ਆਪਣੇ ਵੱਲੋਂ, ਆਪਣੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ, ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਵੱਲੋਂ ਔਰ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਮੈਂ ਲੱਖ ਲੱਖ ਮੁਬਾਰਕਬਾਦ ਦਿੰਦਾ। ਔਰ ਜਿਸ ਤਰ੍ਹਾਂ ਕਿ ਅੱਜ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਅੱਜ ਭਗਵਾਨ ਸ਼੍ਰੀ ਰਾਮ ਜੀ ਦਾ ਜਨਮ ਜਿਹੜਾ ਅੱਜ ਦੇ ਦਿਨ ਹੋਇਆ ਸੀ, ਸੋ ਇਸ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਪੂਰੀ ਦੁਨੀਆ ਜਿਹੜੀ ਹੈ ਬਹੁਤ ਅੱਛੇ ਢੰਗ ਨਾਲ ਮਨਾ ਰਹੀ ਹੈ। ਸੋ ਮੈਂ ਅੱਜ ਦੀ ਇਸ ਪਵਿੱਤਰ ਦਿਨ ਤੇ ਇਹੋ ਹੀ ਮੈਸੇਜ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਭਗਵਾਨ ਰਾਮ ਨੇ ਜੋ ਸਾਨੂੰ ਧਰਮ ਦੀ ਸਿੱਖਿਆ ਦਿੱਤੀ, ਪਿਆਰ ਦੀ ਸਿੱਖਿਆ ਦਿੱਤੀ, ਜੋ ਸੱਚਾਈ ਦੀ ਸਿੱਖਿਆ ਦਿੱਤੀ, ਸਾਨੂੰ ਸਾਰਿਆਂ ਨੂੰ ਉਹਦੇ ਉੱਤੇ ਚੱਲਣਾ ਚਾਹੀਦਾ ਹੈ। ਔਰ ਇੱਕ ਗੱਲ ਮੈਂ ਕਹਿਣਾ ਚਾਹਾਂਗਾ ਕਿ ਜਿੱਤ ਜਿਹੜੀ ਹੈ ਉਹ ਹਮੇਸ਼ਾ ਸੱਚਾਈ ਦੀ ਹੁੰਦੀ ਹੈ। ਬੁਰਾਈ ਕਦੀ ਵੀ ਸੱਚਾਈ ਦੇ ਉੱਪਰ ਜਿੱਤ ਨਹੀਂ ਪ੍ਰਾਪਤ ਕਰ ਸਕਦੀ।
ਇਹ ਦੇਖੋ, ਸਾਡਾ ਸ਼ਹਿਰ ਜਿਹੜਾ ਹੈ, ਇਹ ਬੜਾ ਧਾਰਮਿਕ ਸ਼ਹਿਰ ਹੈ। ਇੱਥੇ ਚਰਨ ਛੋਹ ਪ੍ਰਾਪਤ ਹੈ ਭਗਵਾਨ ਸ਼੍ਰੀ ਰਾਮ ਜੀ ਦੇ ਵੀ, ਉਹਨਾਂ ਦੇ ਪਰਿਵਾਰ ਦਾ ਵੀ। ਵਾਲਮੀਕੀ ਜੀ, ਗੁਰੂ ਰਾਮਦਾਸ ਦਾ ਘਰ ਹੈ। ਗੁਰੂਆਂ, ਪੀਰਾਂ, ਪੈਗੰਬਰਾਂ, ਰਿਸ਼ੀਆਂ, ਮੁਨੀਆਂ ਦੀ ਧਰਤੀ ਹੈ। ਇਹ ਸ਼ਹਿਰ ਨੂੰ ਸਭ ਦੀ ਛੋਹ ਪ੍ਰਾਪਤ ਹੈ। ਸੋ ਇੱਥੇ ਹਰ ਧਾਰਮਿਕ ਜਿਹੜਾ ਹੈ ਕਾਰਿਆਕ੍ਰਮ, ਲੋਕ ਜਿਹੜੇ ਨੇ ਬੜੀ ਸ਼ਰਧਾ ਦੇ ਨਾਲ ਉਹ ਦਿਨ ਨੂੰ, ਉਹ ਤਿਉਹਾਰ ਨੂੰ ਬੜੀ ਸ਼ਰਧਾ ਦੇ ਨਾਲ ਮਨਾਉਂਦੇ ਨੇ। ਸੋ ਅੱਜ ਉਸੇ ਸਬੰਧ ਦੇ ਵਿੱਚ ਜਿਹੜੀ ਸ਼੍ਰੀ ਕ੍ਰਿਸ਼ਨ ਬਾਲ ਯੰਗ ਸਭਾ ਹੈ, ਇਹ ਪਿਛਲੇ 25 ਸਾਲਾਂ ਤੋਂ ਜਿਹੜੀ ਇਹ ਸ਼ੋਭਾ ਯਾਤਰਾ ਜਿਹੜੀ ਹੈ ਇਸ ਦਿਨ ਲਈ ਜਿਹੜੀ ਇਹ ਕੱਢਦੀ ਹੈ। ਸੋ ਅੱਜ ਕਟਰਾ ਦੁੱਲੋ ਵਿਖੇ ਜਿਹੜੀ ਇਸ ਤਰ੍ਹਾਂ ਹੀ ਹਰ ਸਾਲ ਦੀ ਤਰ੍ਹਾਂ ਪੰਜਵੀਂ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਹੈ ਮੰਦਰ ਗੋੜ ਜੀ ਤੋਂ ਕੱਢਦੇ ਨੇ, ਉਹ ਕੱਢਣ ਤੇ ਆਏ ਨੇ। ਅਸੀਂ ਉਸ ਦੇ ਨਤਮਸਤਕ ਹੋਣ ਆਏ ਹਾਂ ਔਰ ਕਾਮਨਾ ਕਰਦੇ ਹਾਂ ਭਗਵਾਨ ਨੂੰ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ।
ਸ਼੍ਰੀ ਕ੍ਰਿਸ਼ਨ ਬਾਲ ਯੰਗ ਸਭਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਾਮ ਨੌਵੀਂ ਦੇ ਉਪਲਕਸ਼ 'ਤੇ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਸ਼ੋਭਾ ਯਾਤਰਾ ਸ਼ਹਿਰ ਦੇ ਅੰਦਰੂਨ ਹਿੱਸੇ 'ਚੋਂ ਕੱਢੀ ਜਾਂਦੀ ਹੈ। ਸੋ ਅੱਜ ਰਾਮ ਨੌਵੀਂ ਦਾ ਪਵਿੱਤਰ ਦਿਹਾੜਾ ਹੈ। ਮੈਂ ਸਾਰੀ ਸੰਗਤਾਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਤੇ ਜਿੱਥੇ ਮੁਬਾਰਕਬਾਦ ਦਿੰਦਾ ਹੈ, ਉੱਥੇ ਸ਼੍ਰੀ ਨੌਜਵਾਨ ਯੰਗ ਸਭਾ ਵਾਲਿਆਂ ਨੂੰ, ਸਾਰੇ ਸਾਥੀਆਂ ਨੂੰ, ਖਾਸ ਕਰਕੇ ਇਹਨਾਂ ਦੀ ਸਮੁੱਚੀ ਟੀਮ ਨੂੰ ਇਸ ਉਪਰਾਲੇ ਵਾਸਤੇ, ਕਿਉਂਕਿ ਹਰ ਸਾਲ ਹੀ ਸਾਨੂੰ ਇੱਥੇ ਬੁਲਾ ਕੇ ਸ਼੍ਰੀ ਰਾਮਚੰਦਰ ਜੀ ਦੇ ਚਰਨਾਂ 'ਚੋਂ ਆਸ਼ੀਰਵਾਦ ਦਵਾਉਂਦੇ ਨੇ ਔਰ ਸਾਰੇ ਸ਼ਹਿਰ 'ਚ ਇਹ ਸ਼ੋਭਾ ਯਾਤਰਾ ਜਿਹੜੀ ਕੱਢਦੇ ਨੇ। ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਰਾਮਚੰਦਰ ਜੀ ਦੇ ਚਰਨਾਂ 'ਚ ਇਹੀ ਅਰਦਾਸ ਕਰਨਾ ਹੈ ਕਿ ਇਸੇ ਤਰੀਕੇ ਦੇ ਨਾਲ ਸ਼੍ਰੀ ਰਾਮਚੰਦਰ ਜੀ ਇਹਨਾਂ ਦੇ ਸਾਰਿਆਂ ਦੇ ਮਿਹਰ ਭਰੇ ਹੱਥ ਰੱਖਣ।
ਜਿਹੜੀ ਕਿ ਅੱਜ ਸ਼ੋਭਾ ਯਾਤਰਾ ਅੰਮ੍ਰਿਤਸਰ ਸੈਂਟਰਲ ਹਲਕਾ, ਹਾਥੀ ਗੇਟ, ਹਿੰਦੂ ਸਭਾ ਕਾਲਜ ਦੇ ਕੋਲ ਬਿਲਕੁਲ ਹੋ ਰਹੀ ਹੈ ਔਰ ਇਸ ਸ਼ੋਭਾ ਯਾਤਰਾ ਦੇ ਵਿੱਚ ਕਾਫੀ ਮਹਾਨ ਹਸਤੀਆਂ ਆਈਆਂ ਹੋਈਆਂ ਨੇ, ਕੁਝ ਪੋਲੀਟੀਕਲ ਲੋਕ, ਕੁਝ ਰਿਲੀਜੀਅਸ ਲੋਕ, ਕੁਝ ਆਫੀਸਰ ਲੋਕ, ਸਾਰੇ ਇੱਥੇ ਆ ਕੇ ਮੰਦਿਰ ਦੀ ਸ਼ੋਭਾ ਵਧਾਉਣ, ਮੰਦਿਰ ਤੋਂ ਆਸ਼ੀਰਵਾਦ ਲੈਣ ਆਏ ਨੇ। ਔਰ ਮੈਂ ਸਾਰਿਆਂ ਨੂੰ ਅੱਜ ਇਸ ਦਿਨ ਦੀ ਬਹੁਤ ਬਹੁਤ ਮੁਬਾਰਕ ਦਿੰਦੀ ਹਾਂ ਕਿ ਸਾਰੇ ਇੱਥੇ ਪਹੁੰਚੇ ਨੇ ਔਰ ਪਹੁੰਚਣ ਔਰ ਆਸ਼ੀਰਵਾਦ ਲੈਣ ਸ਼ਿਵਾਲੇ 'ਚ ਆ ਕੇ। ਔਰ ਮੈਂ ਹਰ ਸਾਲ ਇੱਥੇ ਆਉਂਦੀ ਹਾਂ ਔਰ ਇਸ ਸ਼ਿਵਾਲੇ ਤੋਂ ਮੈਂ ਬਹੁਤ ਕੁਝ ਪਾਇਆ ਹੈ ਤੇ ਉਹਦੇ ਨਾਲ ਹੀ ਅੱਜ ਦੇ ਦਿਨ ਲਈ ਸਭ ਨੂੰ ਬਹੁਤ ਬਹੁਤ ਮੁਬਾਰਕ।
ਗੌੜ ਮੰਦਰ ਤੋਂ ਇੱਕ ਸ਼੍ਰੀ ਕ੍ਰਿਸ਼ਨ ਬਾਲ ਯੰਗ ਸਭਾ ਵੱਲੋਂ ਔਰ ਉਹਨਾਂ ਦੇ ਸਾਥੀਆਂ ਵੱਲੋਂ ਇੱਕ ਸ਼ੋਭਾ ਯਾਤਰਾ, ਮਹਾਨੌਮੀ ਤੇ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਹੈ। ਮੈਂ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਇਹਨਾਂ ਕਰਕੇ ਹੀ, ਐਸੇ ਕਾਰਜਕ੍ਰਮਾਂ ਕਰਕੇ ਹੀ ਸਨਾਤਨ ਔਰ ਧਰਮ ਦਾ ਜਿਹੜਾ ਨਾਮ ਹੈ, ਉਹ ਦੇਸ਼ 'ਚ ਚੱਲਦਾ ਪਿਆ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਔਰ ਖਾਸ ਕਰਕੇ ਅੰਮ੍ਰਿਤਸਰ ਵਾਸੀਆਂ ਨੂੰ ਅਪੀਲ ਕਰਦਾ ਵੀ ਧਰਮ ਦੇ ਕੰਮ ਨਾਲ ਜੁੜਨ ਔਰ ਪਬਲਿਕ ਦੀ ਸੇਵਾ ਕਰਨ। ਇਸ ਮੌਕੇ ਤੇ ਮੈਂ ਇੱਕ ਗੱਲ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗਾ ਕਿ ਜਿਹੜਾ ਪ੍ਰਧਾਨ ਮੰਤਰੀ, ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਜੀ ਨੇ ਕਿਹਾ, ਲੋਕਲ ਵੋਕਲ ਫਾਰ ਵੋਕਲ, ਸਵਦੇਸ਼ੀ ਅਪਣਾਓ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਵਿਸ਼ਵ ਦੇ ਵਿੱਚ, ਵਿਸ਼ਵ ਮੰਦੀ ਦੀ ਤਰਫ ਜਾ ਰਿਹਾ, ਭਾਰਤ ਦੇ ਉੱਤੇ ਟਰੰਪ ਦੇ ਜਿਹੜੇ ਵੀ ਸੈਂਕਸ਼ਨ ਲਾਏ, ਉਹਦੇ ਵਿੱਚ ਸਾਨੂੰ ਸਵਦੇਸ਼ੀ ਦਾ ਇਸਤੇਮਾਲ ਕਰਨਾ ਚਾਹੀਦਾ। ਉਹੀ ਅੱਜ ਦੇ ਵਿੱਚ ਸਾਰੀ ਸਾਡੀ ਦੇਸ਼ ਭਗਤੀ ਹੈ।
ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਮਹਾਨੌਮੀ ਦੇ ਉਪਲਕਸ਼ 'ਚ ਕੱਢੀ, ਅੱਜ ਸਾਡੀ ਪੰਜਵੀਂ ਮਹਾ ਸ਼ੋਭਾ ਯਾਤਰਾ ਹੈ, ਜਿਹਦੇ 'ਚ ਸ਼ਹਿਰ ਦੇ ਸਾਰੇ ਹੀ ਜਿੰਨੀ ਵੀ ਪਾਰਟੀਆਂ, ਜਿੰਨੇ ਵੀ ਸੰਤ ਸਮਾਜ ਦੇ ਲੋਕ ਨੇ, ਸਾਰਾ ਸ਼ਹਿਰ ਸਾਡੇ ਕੋਲ ਆਇਆ ਹੈ। ਅਸੀਂ ਸਾਰੇ ਸ਼ਹਿਰ ਦਾ, ਸਾਰੇ ਲੋਕਾਂ ਦਾ ਕੋਟੀ ਕੋਟੀ ਧੰਨਵਾਦ ਕਰਦੇ ਹਾਂ।